ਪੁਲਿਸ ਨੇ ਗੈਂ/ਗਸ/ਟਰ ਮਨੂੰ ਅਗਵਾਨ ਗੈਂ/ਗ ਨਾਲ ਸੰਬੰਧਿਤ ਫਿਰੌਤੀ ਮੰਗਣ ਵਾਲੇ ਦੋ ਗੁਰਗਿਆਂ ਨੂੰ ਕਾਬੂ ਕਰਨ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਪੁਲਿਸ ਨੇ ਮੁਲਜ਼ਮਾਂ ਕੋਲੋਂ ਇੱਕ ਪਿਸਟਲ ਅਤੇ 6 ਜ਼ਿੰਦਾ ਕਾਰਤੂਸ ਵੀ ਬਰਾਮਦ ਕੀਤੇ ਹਨ। ਮਿਲੀ ਜਾਣਕਾਰੀ ਅਨੁਸਾਰ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਬੋਦੇ ਚੱਕ ਵਿਖੇ 20 ਦਸੰਬਰ ਨੂੰ ਇੱਕ ਵਿਅਕਤੀ ਕੋਲੋਂ 50 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ। ਫਿਰੌਤੀ ਨਾ ਦੇਣ ਤੇ ਗੈਂ/ਗਸ/ਟਰ ਮਨੂੰ ਅਗਵਾਨ ਦੇ ਕਹਿਣ ਤੇ ਉਕਤ ਦੋਵੇਂ ਗੁਰਗਿਆਂ ਵੱਲੋਂ ਪੀੜਤ ਵਿਅਕਤੀ ਦੇ ਘਰ ਦੇ ਮੁੱਖ ਗੇਟ ਉੱਤੇ 8 ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਨਾਲ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ ਸੀ। ਇਸ ਮਾਮਲੇ ਦੀ ਤਫਤੀਸ਼ ਦੌਰਾਨ ਪੁਲਿਸ ਨੇ ਦੋਵੇਂ ਮੁਲਜ਼ਮਾਂ ਹਰਵਿੰਦਰ ਸਿੰਘ ਅਤੇ ਅੰਮ੍ਰਿਤਪਾਲ ਸਿੰਘ, ਉਮਰ 36 ਸਾਲ ਨੂੰ ਗ੍ਰਿਫਤਾਰ ਕਰ ਲਿਆ। 22 ਸਾਲ, ਵਾਸੀ ਜ਼ਿਲ੍ਹਾ ਅੰਮ੍ਰਿਤਸਰ ਨੂੰ ਕਾਬੂ ਕਰ ਲਿਆ ਹੈ। ਪੁਲਿਸ ਵੱਲੋਂ ਦੋਵੇਂ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਵੇਗਾ, ਤਾਂ ਜੋ ਉਹਨਾਂ ਕੋਲੋਂ ਅੱਗੇ ਦੀ ਪੁੱਛਗਿੱਛ ਕਰਕੇ ਗੈਂ/ਗ ਨਾਲ ਜੁੜੀਆਂ ਹੋਰ ਕੜੀਆਂ ਦਾ ਪਤਾ ਲਗਾਇਆ ਜਾ ਸਕੇ। ਪੁਲਿਸ ਦਾ ਕਹਿਣਾ ਹੈ ਕਿ ਇਲਾਕੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਕਾਇਮ ਰੱਖਣ ਲਈ ਅਜਿਹੇ ਅਪਰਾਧੀਆਂ ਖਿਲਾਫ ਸਖਤ ਕਾਰਵਾਈ ਜਾਰੀ ਰਹੇਗੀ।
ਬਟਾਲਾ ਪੁਲਿਸ ਨੇ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਅਪਣਾਈ ਹੈਗੀ ਹੈ। ਉਹਦੇ ਵਿੱਚ ਸਾਡੀ team SP investigation, DSP investigation, DSP Shri Hargobindpur, SHO Shri Hargobindpur ਤੇ ਇੰਚਾਰਜ ਸੀਆਈਏ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। 20 ਦਸੰਬਰ ਨੂੰ ਪਿੰਡ ਪੋਜੇ ਚੱਕ ਦੇ ਵਿੱਚ ਇੱਕ ਵਿਅਕਤੀ ਦੇ ਘਰ ਉੱਤੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਫਾਇਰਿੰਗ ਕੀਤੀ ਗਈ ਸੀ। ਉਸ ਤੋਂ ਬਾਅਦ ਉਸ ਵਿਅਕਤੀ ਨੂੰ ਮਨੂ ਅਗਵਾਨ ਵੱਲੋਂ 50 ਲੱਖ ਦੀ ਫਿਰੌਤੀ ਦੀ ਕਾਲ ਆਈ ਸੀ। ਉਹਦੇ ਵਿੱਚ ਸਾਡੀ ਟੀਮ ਵੱਲੋਂ ਬੜੇ ਹੀ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਵਿਅਕਤੀਆਂ ਨੂੰ ਆਇਡੈਂਟੀਫਾਈ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਨਾਮ ਨੇ ਇੱਕ ਹਰਵਿੰਦਰ ਸਿੰਘ ਉਰਫ ਕਰਨ ਹੈਗਾ, ਇਹ ਪਿੰਡ ਚੱਕ ਮਿਸ਼ਰੀ ਦਾ ਰਹਿਣ ਵਾਲਾ ਹੈ। ਦੂਸਰਾ ਅੰਮ੍ਰਿਤਪਾਲ ਸਿੰਘ, ਇਹ ਵੀ ਜਿਹੜਾ ਹੈਗਾ ਪਿੰਡ ਚੱਕ ਮਿਸ਼ਰੀ, ਥਾਣਾ ਲੋਪੋਕੇ ਦਾ ਰਹਿਣ ਵਾਲਾ ਹੈਗਾ। ਤੇ ਇਹ ਆਪਸ ਦੇ ਵਿੱਚ ਪਹਿਲਾਂ ਇੱਕ ਦੂਜੇ ਨੂੰ ਜਾਣਦੇ ਸੀਗੇ ਤੇ ਫੋਰਨ ਦੇ ਵਿੱਚ ਵੀ ਕਿਸੇ ਹੈਂਡਲਰ ਦੇ ਟੱਚ ਵਿੱਚ ਸੀਗੇ। ਇਹਨਾਂ ਤੋਂ ਸਾਨੂੰ ਇੱਕ ਜਿਹੜਾ ਮੋਟਰਸਾਈਕਲ ਵਾਰਦਾਤ ਦੇ ਵਿੱਚ ਯੂਜ਼ ਹੋਇਆ ਸੀ, ਉਹ ਵੀ ਰਿਕਵਰ ਹੋਇਆ ਤੇ ਇੱਕ ਪਿਸਟਲ ਜਿਗਾਨਾ ਤੇ ਨਾਲ 6 ਜਿੰਦਾ ਕਾਰਤੂਸ, ਉਹ ਵੀ ਸਾਨੂੰ ਰਿਕਵਰ ਹੋਏ ਨੇ। ਅੱਜ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਰਿਮਾਂਡ ਮਿਲਣ ਤੋਂ ਬਾਅਦ ਜੋ ਵੀ ਸਾਨੂੰ ਅੱਗੇ ਪਤਾ ਚੱਲੇਗਾ, ਉਹ ਅਸੀਂ ਤੁਹਾਡੇ ਤੱਕ ਲਿਆਵਾਂਗੇ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈ ਤੇ 50 ਲੱਖ ਦੀ ਫਿਰੌਤੀ ਦਾ ਅਗਵਾਨ ਨੇ ਮੰਗਵਾਈ ਤੇ ਇਹਨਾਂ ਨੂੰ ਕੀ ਲਾਲਚ ਦਿੱਤਾ ਗਿਆ?
ਇਹਨਾਂ ਨੂੰ ਜਿਹੜਾ ਸਾਡੇ ਹਜੇ ਤੱਕ ਕੁਝ ਪੈਸਿਆਂ ਦਾ ਲਾਲਚ ਇਹਨਾਂ ਨੂੰ ਦਿੱਤਾ ਗਿਆ ਸੀ, ਬਟ ਹਜੇ ਤੱਕ ਕੋਈ ਪੈਸੇ ਆਏ ਨਹੀਂ ਆਏ, ਉਹ ਅਸੀਂ ਰਿਮਾਂਡ ਲੈ ਕੇ ਇਹਨਾਂ ਨੂੰ ਪੁੱਛਗਿੱਛ ਕਰਾਂਗੇ। ਜਿਹੜਾ ਹਰਵਿੰਦਰ ਹੈਗਾ, ਉਹਦੀ ਉਮਰ 22 ਸਾਲ ਹੈ ਤੇ ਜਿਹੜਾ ਅੰਮ੍ਰਿਤਪਾਲ ਹੈਗਾ, ਇਹਦੀ ਉਮਰ 25 ਸਾਲ ਹੈਗੀ।
ਸਰ, ਕੀ ਸਮਝਦੇ ਹੋ ਕਿ ਇੰਨੀ ਛੋਟੀ ਉਮਰ ਤੇ ਹੀ ਨੌਜਵਾਨਾਂ ਨੂੰ ਇਹ ਆਪਣਾ ਸ਼ਿਕਾਰ ਬਣਾ ਰਹੇ?
ਬਿਲਕੁਲ ਜੀ, ਬਿਲਕੁਲ। ਇਹ ਹੋ ਸਕਦਾ ਕਿ ਇਹਨਾਂ ਨੂੰ ਲਾਲਚ ਦਿੱਤਾ ਗਿਆ ਹੋਵੇ, ਪਰ ਹਜੇ ਤੱਕ ਸਾਡੇ ਸਾਹਮਣੇ ਕੋਈ ਇਹਨਾਂ ਵੱਲੋਂ ਪਹਿਲਾ ਕ੍ਰਾਈਮ ਕੀਤਾ ਹੋਵੇ, ਉਹ ਨਹੀਂ ਸਾਡੇ ਸਾਹਮਣੇ ਆਇਆ।
ਔਰ ਇਹਨਾਂ ਨੇ ਹਥਿਆਰ ਕਿੱਥੋਂ ਲਏ?
ਉਹ ਜੀ ਹੁਣ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਪੁੱਛਤਾਛ ਕਰਾਂਗੇ ਕਿ ਕਿੱਥੋਂ ਇਹ ਹਥਿਆਰ ਲੈ ਕੇ ਆਏ।
ਇਹਨਾਂ ਕੋਈ ਕੇਸ ਹੈਗਾ ਜੀ ਸਾਡੇ ਨਾਲ?
ਪਹਿਲਾਂ ਸਾਡੇ ਧਿਆਨ ਦੇ ਵਿੱਚ ਕੋਈ ਕੇਸ ਨਹੀਂ ਜੀ ਇਹਨਾਂ ਤੇ।
ਕੋਈ ਪੁੱਛਗਿੱਛ ਦੌਰਾਨ ਦੱਸਿਆ ਹੋਵੇ ਇਹਨਾਂ ਨੇ ਕੋਈ ਹੋਰ ਵਾਰਦਾਤ ਇਸ ਤਰ੍ਹਾਂ ਦਾ?
ਹਜੇ ਅਸੀਂ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈਣਾ ਹੈ। ਜੋ ਵੀ ਪੁੱਛਤਾਛ ਆਏਗਾ, ਇਸ ਤੁਹਾਡੇ ਧਿਆਨ ਚ ਲਿਆਵਾਂਗੇ।
ਗ੍ਰਿਫਤਾਰੀ ਕਿੱਥੋਂ ਕੀਤੀ ਹੈ?
ਜਿਹੜਾ ਹਰਵਿੰਦਰ ਹੈਗਾ, ਇਹਦੀ ਗ੍ਰਿਫਤਾਰੀ ਇਹਦੇ ਪਿੰਡ ਤੋਂ ਹੋਈ ਹੈ। ਜਿਹੜਾ ਅੰਮ੍ਰਿਤਪਾਲ ਸਿੰਘ ਹੈ, ਇਹਨੂੰ ਕੱਥੂ ਨੰਗਲ ਤੋਂ ਗ੍ਰਿਫਤਾਰ ਕੀਤਾ।
Star News Punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.